ਤਾਂ ਅਸੀਂ ਤੇਰਾਂ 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 ਫਰਵਰੀ ਤੇਰਾਂ ਫਰਵਰੀ ਦਾ ਜਿਹੜਾ ਨਾਅਰਾ ਦਿੱਤਾ, ਤਾਂ ਟਰੈਕਟਰ ਟਰਾਲੀਆਂ ਵੀ ਤੇਰਾਂ ਤੇਰਾਂ ਹੋਣੇ ਚਾਹੀਦੇ ਆ।
ਔਰ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਊਗਾ ਔਰ ਜਿੰਨੀਆਂ ਮੰਗਾਂ ਮੋਦੀ ਦੀਆਂ ਰਹਿ ਗਈਆਂ ਸੀਗੀਆਂ, ਜਿੰਨੀਆਂ ਨਵੀਆਂ ਮੰਗਾਂ ਵਾ, ਉਹ ਸਾਰੀਆਂ ਲੋਕ ਮਨਵਾਉਣ ਤੱਕ ਜਾਣਗੇ।
ਤੇਰਾਂ ਫਰਵਰੀ ਨੂੰ ਕਿਸਾਨ ਮੁੜ ਤੋਂ ਦਿੱਲੀ ਕੂਚ ਕਰਨਗੇ। ਪੰਜਾਬ ਭਰ ਤੋਂ ਪੱਚੀ ਹਜ਼ਾਰ ਟਰੈਕਟਰ ਟਰਾਲੀਆਂ ਦਿੱਲੀ ਨੂੰ ਘੇਰਨਗੀਆਂ। ਜੀ ਹਾਂ, ਕਿਸਾਨ ਜਥੇਬੰਦੀਆਂ ਨੇ ਹੁਣ ਮੁੜ ਤੋਂ ਦਿੱਲੀ ਅੰਦੋਲਨ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਹੈ। ਜੰਡਿਆਲਾ ਗੁਰੂ 'ਚ ਮੰਗਲਵਾਰ ਨੂੰ ਹੋਈ ਰੈਲੀ ਦੌਰਾਨ ਦਿੱਲੀ ਅੰਦੋਲਨ ਦੀ ਮੁੜ ਸ਼ੁਰੂਆਤ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪੰਜਾਬ ਭਰ ਦੇ ਕਿਸਾਨਾਂ ਨੂੰ ਵੱਡੀ ਅਪੀਲ ਕੀਤੀ ਹੈ। ਸਰਵਣ ਸਿੰਘ ਪੰਧੇਰ ਮੁਤਾਬਕ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਲਈ ਹਰ ਪਿੰਡ 'ਚੋਂ ਤੇਰਾਂ ਟਰੈਕਟਰ ਟਰਾਲੀਆਂ ਲਿਆਂਦੀਆਂ ਜਾਣ, ਤਾਂ ਕਿ ਕਿਸਾਨਾਂ ਦੀਆਂ ਪੈਂਡਿੰਗ ਪਈਆਂ ਮੰਗਾਂ ਲਈ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ।
ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਦੇ ਇਸ ਆਂਕੜੇ ਨੂੰ ਲਿਆ ਵਾ ਕਿ ਉਹਨਾਂ ਨੇ ਸੁਲਤਾਨਪੁਰ ਦੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਉੱਥੇ ਜਿੱਥੇ ਜਦੋਂ ਦੁਕਾਨਦਾਰੀ ਕੀਤੀ ਆ, ਕੰਮਕਾਰ ਤੇ ਗਰੀਬਾਂ ਨੂੰ ਖੁੱਲ੍ਹੇ ਗੱਫੇ ਵੰਡੇ ਸੀ ਵੀ ਮਾਲਕਾ ਸਭ ਕੁਝ ਤੇਰਾ ਵਾ, ਉਦੋਂ ਬਾਅਦ ਤੇਰਾਂ ਨੰਬਰ ਪ੍ਰਚਲਿਤ ਹੋਇਆ। ਤਾਂ ਅਸੀਂ ਤੇਰਾਂ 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 ਫਰਵਰੀ ਤੇਰਾਂ ਫਰਵਰੀ ਦਾ ਜਿਹੜਾ ਨਾਅਰਾ ਦਿੱਤਾ, ਤਾਂ ਟਰੈਕਟਰ ਟਰਾਲੀਆਂ ਵੀ ਤੇਰਾਂ ਤੇਰਾਂ ਹੋਣੇ ਚਾਹੀਦੇ ਆ। ਔਰ ਇਹ ਤੋਂ ਗਾਹਾਂ ਤੇਰਾਂ ਮਹੀਨਿਆਂ ਦਾ ਭਾਈ ਰਾਸ਼ਨ ਵੀ ਇਕੱਠਾ ਹੋਣਾ ਚਾਹੀਦਾ। ਪਿਛਲੀ ਵਾਰ ਵੀ ਤੇਰਾਂ ਮਹੀਨੇ ਇਹ ਚੱਲਿਆ ਸੀ ਅੰਦੋਲਨ। ਤੋਂ ਇਸ ਕਰਕੇ ਸਾਡੀ ਬੇਨਤੀ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲਾਮਬੰਦੀ ਕੀਤੀ ਜਾਵੇ ਔਰ ਫਿਰ ਦੁਬਾਰਾ ਮੁਹਿੰਮ ਬਣਾ ਕੇ ਪਿੰਡਾਂ 'ਚ, ਔਰ ਇਹ ਤੋਂ ਗਾਹਾਂ ਜਿੰਨੇ ਵੀ ਪਿੰਡਾਂ ਦੀਆਂ ਪੰਚਾਇਤਾਂ ਨੇ, ਸਾਰੀਆਂ ਸਰਪੰਚਾਂ ਨੂੰ, ਸਾਰਿਆਂ ਧੜਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਉਹਨਾਂ ਨਾਲ ਗੱਲ ਸਾਂਝੀ ਕਰਨ ਦੀ ਲੋੜ ਹੈਗੀ ਹੈ। ਜਿਹੜਾ ਸਭ ਤੋਂ ਵੱਡਾ ਹੈਗਾ ਵੀ ਧੜੇਬੰਦੀਆਂ ਜਿਵੇਂ ਪਿੰਡਾਂ ਚੱਲਦੀਆਂ।
ਇਸ ਤੋਂ ਪਹਿਲਾਂ ਜੰਡਿਆਲਾ ਗੁਰੂ 'ਚ ਦੋ ਜਨਵਰੀ ਨੂੰ ਮਹਾ ਰੈਲੀ ਕੀਤੀ ਗਈ, ਜਿੱਥੇ ਕਿਸਾਨ ਜਥੇਬੰਦੀਆਂ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਕਿਸਾਨਾਂ ਨੂੰ ਤੇਰਾਂ ਫਰਵਰੀ ਨੂੰ ਦਿੱਲੀ ਪਹੁੰਚਣ ਦਾ ਸੱਦਾ ਦਿੱਤਾ ਗਿਆ। ਕਿਸਾਨ ਆਗੂਆਂ ਨੇ ਭਰੋਸਾ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਦਿੱਲੀ ਪਹੁੰਚਣ ਲਈ ਰੂਟ ਮੈਪ ਵੀ ਜਾਰੀ ਕੀਤਾ ਜਾਵੇਗਾ।
ਜੋ ਦਿੱਲੀ ਵਾਸਤੇ ਤਿਆਰੀ ਕਰ ਰਹੇ ਸਾਂ, ਤਕਰੀਬਨ ਅੱਠ ਮਹੀਨੇ ਦੀ ਤਪੱਸਿਆ ਜਿਹੜੀ ਆ ਉਹ ਕੰਮ ਦਿੱਤੀ ਆ। ਅਠਾਰਾਂ ਦੇ ਤਾਲਮੇਲ ਕੇਂਦਰ ਵੱਲੋਂ ਔਰ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਊਗਾ ਔਰ ਜਿੰਨੀਆਂ ਮੰਗਾਂ ਮੋਦੀ ਦੀਆਂ ਰਹਿ ਗਈਆਂ ਸੀਗੀਆਂ, ਜਿੰਨੀਆਂ ਨਵੀਆਂ ਮੰਗਾਂ ਵਾ, ਉਹ ਸਾਰੀਆਂ ਲੋਕ ਮਨਵਾਉਣ ਤੱਕ ਜਾਣਗੇ।
ਸਾਰੇ ਹੀ ਵਰਗਾਂ ਨੂੰ ਅਪੀਲ ਵਾ ਵੀ ਤਕੜੇ ਹੋ ਕੇ ਦਿੱਲੀ ਕੂਚ ਵਾਲੇ ਬੰਨੇ ਆਓ।
ਪਰਮ ਪੂਜਨੀਕ ਦੇਵਤਿਆਂ ਵਾਂਗ ਤੁਸੀਂ ਸਮਾਧੀਆਂ ਲਾਈਆਂ ਸੀ, ਧੰਨਵਾਦ ਸਾਰਿਆਂ ਜੀ।
ਜਿੱਦਾਂ ਤੁਸੀਂ ਅੱਜ ਇਹ ਰੈਲੀ ਨੂੰ ਕਾਮਯਾਬ ਕੀਤਾ ਵਾ, ਇਸੇ ਤਰ੍ਹਾਂ ਬਰਨਾਲੇ ਦੀ ਰੈਲੀ ਕਾਮਯਾਬ ਕਰਨੀ ਆ ਔਰ ਫਿਰ ਪਿੰਡਾਂ ਦੇ ਵਿੱਚੋਂ ਤਿਆਰੀਆਂ ਕਰਕੇ ਦਸ ਦਸ ਟਰਾਲੀਆਂ ਇੱਕ ਪਿੰਡ ਚੋਂ ਇਸ ਵਾਰੀ
ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਸਭਰਾ, ਸੋ ਪ੍ਰਚਾਰ ਸਾਹਿਬਾਨ, ਸੂਬਾ ਸਕੱਤਰ ਤੇ ਸਮੂਹ ਜਥੇਬੰਦੀਆਂ
ਪਰ
ਤੋਰਾਂਗੇ।
ਜਿੰਨੀਆਂ ਵੀ ਆਈਆਂ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਸਭਰਾ ਸਾਹਿਬ, ਜਿਵੇਂ ਸਰਕਾਰ ਨੇ ਪਹਿਲਾਂ ਅੜਿੱਕੇ ਡਾਏ ਸੀ, ਬੜੀਆਂ ਰੋਕਾਂ ਲਾਈਆਂ ਸੀ, ਰੋਕਣ ਦਾ ਕੋਸ਼ਿਸ਼ ਕੀਤੀ ਸੀਗੀ, ਲੱਗਦਾ ਕਿ ਇਸ ਵਾਰੀ ਵੀ ਉਹੀ ਹਾਲਾਤ ਪੈਦਾ ਹੋਣਗੇ?
ਅਰਦਾਸ ਬੇਨਤੀ ਕਰਦਾ ਸੱਚੇ ਪਾਤਸ਼ਾਹ, ਜਿਹੜੀਆਂ ਭਾਵਨਾ ਦੇ ਨਾਲ ਤੁਸੀਂ ਚੱਲ ਕੇ ਆਏ ਹੋ, ਤੁਹਾਡੀਆਂ ਭਾਵਨਾ ਦੀ ਕਦਰ ਕਰਦੇ ਹਾਂ।
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰਸਤਿਆਂ ਦਾ ਵੀ ਐਲਾਨ ਕਰਾਂਗੇ ਵੀ ਇਸ ਰਸਤੇ ਥਾਣੀ ਇਹ ਫੌਜਾਂ ਜਾਣਗੀਆਂ।
ਧੰਨਵਾਦ ਸਕੱਤਰ ਸਾਹਿਬ ਦਾ, ਜਿਨ੍ਹਾਂ ਸਟੇਜ ਤੇ ਮਾਣ ਸਤਿਕਾਰ ਬਖਸ਼ਿਆ।
ਸਰਕਾਰ ਨੇ ਜਿੰਨੇ ਅੜਿੱਕੇ ਡਾਉਣੇ ਡਾਹ ਲਏ, ਕਿਉਂਕਿ ਜਿਹੜੇ ਅੜਿੱਕੇ ਸਰਕਾਰ ਡਾਉਣ ਜਾ ਰਹੀ ਆ ਸਾਡੀਆਂ ਜ਼ਮੀਨਾਂ ਤੇ ਹਮਲੇ ਦੇ, ਉਹਦੇ ਨਾਲੋਂ ਇਹਨਾਂ ਦੇ ਬੈਰੀਕੇਡ ਵੱਡੇ ਨਹੀਂ ਹੋਣਗੇ।
ਦਾਸ ਭਾਈ ਦਲੇਰ ਸਿੰਘ ਜੀ ਮਿੰਨੀ ਕਵੀਸ਼ਰੀ ਜਥਾ ਨਜ਼ਦੀਕ ਗੁਰੂ ਕਾ ਬਾਗ ਸ਼ਹੀਦ ਖਤਰਾ ਕਲਾਂ, ਸਮੂਹ ਸਾਰੀ ਸਾਧ ਸੰਗਤ ਦੋ ਤਿੰਨ ਗੱਡੀਆਂ ਲੈ ਕੇ ਆਏ ਆ, ਸਾਰਿਆਂ ਦਾ ਧੰਨਵਾਦ।
ਲੋਕਾਂ ਨੇ ਪਹਿਲਾਂ ਵੀ ਰੋਈਆਂ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਤੇ ਸੀ ਤੇ ਹੁਣ ਵੀ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਨਗੇ।
ਜਿਨ੍ਹਾਂ ਟਰੈਕਟਰ ਟਰਾਲੀਆਂ ਲੈ ਕੇ ਆਏ ਨੇ ਵੀਰ, ਸਾਰਿਆਂ ਦਾ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ
ਲੱਗਦਾ ਸਰਕਾਰ ਧੱਕੇਸ਼ਾਹੀ ਕਰ ਸਕਦੀ, ਜ਼ਬਰ ਜ਼ੁਲਮ ਕਰ ਸਕਦੀ ਹੈ?
ਜਿੰਨਾ ਵੀ ਸਰਕਾਰ ਜ਼ਬਰ ਕਰੂਗੀ, ਓਨਾ ਹੀ ਜਿੱਤ ਵਾਲੇ ਬੰਨੇ ਵਧਾਂਗੇ, ਕਿਉਂਕਿ ਸਰਕਾਰਾਂ ਦਾ ਜ਼ਬਰ ਹੀ ਜਿਹੜਾ ਵਾ ਉਹ ਜਿੱਤ ਵਾਲੇ ਬੰਨੇ ਲੈ ਕੇ ਜਾਂਦਾ ਵਾ।
ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਰ ਅਰਵਿੰਦਰ ਸਿੰਘ ਇੱਕ ਸੌ ਅੱਠ ਦਾ ਮੁਲਾਜ਼ਮ ਆ, ਉਹਦਾ ਵੀ ਪਰਸ ਨਿਕਲ ਗਿਆ।
ਲੋਕਾਂ ਦਾ ਸਬਰ ਵੱਡਾ ਵਾ, ਲੋਕ ਵੱਡੇ ਹੁੰਦੇ, ਲੋਕ ਜਿੱਤਣਗੇ।
ਜੇ ਕਿਸੇ ਨੂੰ
ਦੱਸ ਦਈਏ ਕਿ ਕਿਸਾਨਾਂ ਵੱਲੋਂ ਸੱਤ ਮੁੱਖ ਮੰਗਾਂ ਕੇਂਦਰ ਸਰਕਾਰ ਅੱਗੇ ਰੱਖੀਆਂ ਗਈਆਂ ਨੇ, ਜਿਨ੍ਹਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਕਾਨੂੰਨ ਬਣਾਉਣ ਦੀ ਗਰੰਟੀ ਸਣੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਅਤੇ ਅਠਵੰਜਾ ਸਾਲ ਤੋਂ ਵੱਧ ਉਮਰ ਦੇ ਕਿਸਾਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਣ ਵਰਗੇ ਮੁੱਦੇ ਵੀ ਸ਼ਾਮਿਲ ਨੇ। ਹੁਣ ਦੇਖਣਾ ਹੋਵੇਗਾ ਕਿ ਕੀ ਫਰਵਰੀ 'ਚ ਸ਼ੁਰੂ ਹੋਣ ਵਾਲਾ ਇਹ ਅੰਦੋਲਨ ਪਹਿਲੇ ਅੰਦੋਲਨ ਵਰਗਾ ਰੂਪ ਲੈ ਸਕੇਗਾ ਅਤੇ ਕੇਂਦਰ ਸਰਕਾਰ ਦਾ ਇਸ ਵਾਰ ਇਸ ਅੰਦੋਲਨ ਨੂੰ ਲੈ ਕੇ ਕਿਹੋ ਜਿਹਾ ਰੁਖ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.